ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀ ਜੋ ਫਸਟ ਕਲੈਕਸ਼ਨ ਹੈ, ਪੋਲਕਾ ਡਾਟ ਨਾਲ ਕਲੈਕਸ਼ਨ ਆਈ ਹੈ ਜੀ। ਦੁਪੱਟਾ ਇਹਦੇ ਨਾਲ ਆਏਗਾ ਕੋਟਾ ਡੋਰੀਏ ਦਾ। ਸੂਟ ਜਿਹੜਾ ਤੁਹਾਨੂੰ ਕਾਟਨ ਦਾ ਮਿਲੇਗਾ, ਰੇਟ ਇਹਦਾ ਅੱਠ ਸੌ ਰੁਪਏ ਆ, ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ। ਬਹੁਤ ਟਰੈਂਡੀ ਸੂਟ ਨੇ, ਅੱਜ ਕੱਲ੍ਹ ਬਹੁਤ ਟਰੈਂਡ ਕਰ ਰਹੇ ਨੇ। ਐਂਡ ਜਿਹੜਾ ਬ੍ਰਾਂਡ ਹੈ, ਇਹ ਵੀ ਸਾਰੀਆਂ ਭੈਣਾਂ ਨੂੰ ਬਹੁਤ ਪਸੰਦ ਆ ਰਿਹਾ। ਫੈਬਨੇਸ਼ਨ ਬ੍ਰਾਂਡ ਵੱਲੋਂ ਸੂਟ ਸੋਹਣੇ ਨੇ, ਪਿਆਰੇ ਨੇ। ਐਂਡ ਜਿਹੜਾ ਹੈ ਕਿ ਫੈਬਰਿਕ ਇਹਨਾਂ ਦਾ ਬਹੁਤ ਵਧੀਆ ਹੁੰਦਾ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਹੈ। Same as it is suit ਆਉਣਗੇ, ਰੰਗ, ਪੈਟਰਨ, ਡਿਜ਼ਾਈਨ ਜੋ ਵੀ ਹੈ, ਕੋਈ ਡਿਫਰੈਂਸ ਨਹੀਂ ਆਏਗਾ, ਸੇਮ ਆਉਣਗੇ। ਇਹਨਾਂ ਦੇ ਵਿੱਚ ਰੰਗ ਜਿਹੜੇ ਹੈਗੇ ਨੇ, ਪੰਦਰਾਂ ਤੋਂ ਵੀਹ ਰੰਗ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਵੀ ਸੇਮ ਫੈਬਨੇਸ਼ਨ ਕਲੈਕਸ਼ਨ ਹੈ। ਇਹਦੇ ਵਿੱਚ ਤੁਹਾਨੂੰ ਇਹ ਹੈ ਕਿ ਜਿਵੇਂ ਦਾ ਪ੍ਰਿੰਟ ਸੂਟ 'ਤੇ ਉਵੇਂ ਦਾ ਤੁਹਾਨੂੰ ਦੁਪੱਟੇ 'ਤੇ ਮਿਲੇਗਾ। ਪ੍ਰਿੰਟਡ ਸ਼ਰਟ ਹੈ, ਪ੍ਰਿੰਟਡ ਬਾਟਮ, ਪ੍ਰਿੰਟਡ ਦੁਪੱਟਾ ਹੈ। ਟੋਟਲ ਤੁਹਾਨੂੰ ਪੰਜ ਮੀਟਰ ਦਾ ਸੂਟ ਦੇ ਨਾਲ ਢਾਈ ਮੀਟਰ ਦਾ ਦੁਪੱਟਾ ਮਿਲੇਗਾ। ਸੂਟ ਕਾਟਨ ਵਿੱਚ ਆਏਗਾ, ਫੈਬਨੇਸ਼ਨ ਬ੍ਰਾਂਡ ਹੈ। ਰੇਟ ਇਹਦਾ ਵੀ ਅੱਠ ਸੌ ਰੁਪਏ ਆ, ਸ਼ਿਪਿੰਗ ਚਾਰਜਸ ਫ੍ਰੀ ਹੈ, ਕੋਈ ਵੀ ਹੋਰ ਐਕਸਟਰਾ ਚਾਰਜਸ ਨਹੀਂ ਲੱਗਣਗੇ। ਇਸੇ ਰੇਟ ਦੇ ਵਿੱਚ ਜਿਹੜਾ ਸੂਟ ਹੈ ਉਹ ਤੁਹਾਡੇ ਘਰ ਤੱਕ ਪਹੁੰਚੇਗਾ। ਇਹ ਵੀ ਤੁਹਾਨੂੰ ਪੰਜ ਮੀਟਰ ਦਾ ਟੋਟਲ ਮਿਲੇਗਾ ਆਲ ਓਵਰ। ਇਹ ਜਿਹੜੀਆਂ ਇਹ ਵੀ ਪਹਿਲੇ ਉਹੀ ਕਲੈਕਸ਼ਨਾਂ ਨੇ, ਪਰ ਥੋੜ੍ਹੀਆਂ ਅੱਗੇ ਪਿੱਛੇ ਹੋ ਗਈਆਂ ਸੀ। ਪੰਜ ਮੀਟਰ ਦੇ ਸੂਟ ਤੁਹਾਡੇ ਘਰ ਤੱਕ ਜਿਹੜੇ ਪਹੁੰਚਣਗੇ। ਇਹ ਵੀ ਪੋਲਕਾ ਡਾਟ ਵਿੱਚ ਕਲੈਕਸ਼ਨ ਆਈਆਂ ਨੇ, ਇਹ ਵੀ ਫੈਬਨੇਸ਼ਨ ਬ੍ਰਾਂਡ ਦੇ ਵਿੱਚ ਨੇ। ਇਹ ਜਿਹੜਾ ਸੂਟ ਹੈ ਤੁਹਾਨੂੰ ਛੇ ਸੌ ਅੱਸੀ ਰੁਪਏ ਦਾ ਮਿਲੇਗਾ। ਪੰਜ ਮੀਟਰ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ। ਉਹ ਤੁਹਾਨੂੰ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਬਾਟਮ ਕਿਹੜੇ ਕੱਪੜੇ ਨੂੰ ਬਣਾਉਣਾ ਅਤੇ ਕਿਹੜੇ ਡਿਜ਼ਾਈਨ ਨੂੰ ਸ਼ਰਟ ਬਣਾਉਣਾ, ਕਿਹੜੇ ਨੂੰ ਬਾਟਮ। ਬਾਕੀ ਰੰਗ ਇਹਨਾਂ ਵਿੱਚ ਵੀ ਕਾਫੀ ਨੇ, ਪੰਦਰਾਂ ਵੀਹ ਰੰਗ ਆਉਂਦੇ ਨੇ ਹਮੇਸ਼ਾ ਹੀ। ਸਾਰੇ ਸੂਟ ਜਿੰਨੇ ਵੀ ਵੀਡੀਓ ਵਿੱਚ ਐਡ ਕੀਤੇ ਨੇ, ਅਵੇਲੇਬਲ ਨੇ। ਰੇਟ ਇਹ ਹੈ ਕਿ ਮੈਂ ਤੁਹਾਨੂੰ ਮੋਸਟਲੀ ਦੱਸ ਦਿੱਤਾ ਹੈ। ਬਾਕੀ ਤੁਸੀਂ ਕਿਸੇ ਦੀ ਕੁਐਰੀ ਕਰਨੀ ਹੈ ਤਾਂ ਉਹਦੇ ਲਈ number six two three nine two four five seven five zero add ਕੀਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਵਿੱਚੋਂ। ਕਲੈਕਸ਼ਨਾਂ ਜਿੰਨੀਆਂ ਵੀ ਨੇ ਅੱਜ ਦੀ ਵੀਡੀਓ ਦੇ ਵਿੱਚ ਸਾਰੀਆਂ ਅਵੇਲੇਬਲ ਨੇ। ਇਹ ਜਿਹੜੀਆਂ ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ ਅਤੇ ਕਾਟਨ ਦੇ ਦੁਪੱਟੇ ਨਾਲ ਸੂਟ ਆਏ ਨੇ ਜੀ, ਇਹ ਕਾਫੀ ਰੰਗਾਂ ਵਿੱਚ ਆਉਂਦੇ ਨੇ ਅਤੇ ਇਹ ਹਮੇਸ਼ਾ ਟਰੈਂਡ ਵਿੱਚ ਰਹਿੰਦੇ ਨੇ। ਬੜਿਆਂ ਸਾਲਾਂ ਤੋਂ ਸੇਮ ਬ੍ਰਾਂਡ ਦੇ ਜਿਹੜੇ ਸੂਟ ਨੇ, ਕੁਛ ਕੁ ਪਹਿਲੇ ਆ ਜਾਂਦੇ ਨੇ ਅਤੇ ਬਾਕੀ ਇਹਨਾਂ ਵਿੱਚ ਨਵੇਂ ਰੰਗ ਐਡ ਕਰ ਦਿੰਦੇ ਨੇ। ਇਹ ਜਿਹੜੇ ਸੂਟ ਨੇ ਸਿਰਫ ਤੇ ਸਿਰਫ ਪੰਜ ਸੌ ਵੀਹ ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਤੁਹਾਡੇ ਘਰ ਤੱਕ ਪਹੁੰਚਣਗੇ ਆਲ ਓਵਰ ਇੰਡੀਆ। ਕਿਸੇ ਵੀ ਸੂਟ 'ਤੇ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ, ਜੋ ਇੱਥੇ ਰੇਟ ਦੱਸਿਆ ਉਹੀ ਲੱਗੇਗਾ। ਬਾਕੀ ਤੁਸੀਂ ਕਿਸੇ ਸੂਟ ਦੇ ਬਾਰੇ ਵਿੱਚ ਕੋਈ ਵੀ ਹੋਰ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਕਾਟਨ ਦੀ ਸ਼ਰਟ ਹੈ, ਕਾਟਨ ਦਾ ਬਾਟਮ ਹੈ, ਕਾਟਨ ਦਾ ਦੁਪੱਟਾ ਹੈ। ਇਹਨਾਂ ਵਿੱਚ ਕੁਛ ਤੇ ਜਿਹੜੇ ਬਾਟਮ ਹੈ ਨਾਲ ਪਲੇਨ ਆਉਂਦੇ ਨੇ, ਕੁਛ ਤੇ ਪ੍ਰਿੰਟਡ ਆਉਂਦੇ ਨੇ ਅਤੇ ਜਿਹੜੀਆਂ ਸ਼ਰਟਾਂ ਨੇ ਉਹਨਾਂ ਦੇ ਗਲਿਆਂ 'ਤੇ ਕਢਾਈ ਹੁੰਦੀ ਹੈ, ਕੁਛ 'ਤੇ ਬਟਨ ਲੱਗੇ ਹੁੰਦੇ ਆ। ਦੁਪੱਟਾ ਇਹਨਾਂ ਦੇ ਨਾਲ ਸਾਰੇ ਨਾਲ ਪ੍ਰਿੰਟਡ ਆਉਂਦਾ। ਸ਼ਰਟ, ਬਾਟਮ ਅਤੇ ਦੁਪੱਟਾ ਤਿੰਨੋਂ ਚੀਜ਼ਾਂ ਪਿਓਰ ਕਾਟਨ ਵਿੱਚ ਆਉਂਦੀਆਂ ਨੇ ਅਤੇ ਇਹਨਾਂ ਸੂਟਾਂ ਦੀ ਅੱਜ ਤੱਕ ਕਦੀ ਕੋਈ ਕੰਪਲੇਨ ਨਹੀਂ ਆਈ, ਕਿਉਂਕਿ ਕੱਪੜਾ ਬਹੁਤ ਹੀ ਜ਼ਿਆਦਾ ਸੋਫਟ ਅਤੇ ਸੁਪੀਰੀਅਰ ਕੁਆਲਿਟੀ ਦਾ ਹੁੰਦਾ। ਗਰਮੀਆਂ ਲਈ ਸਪੈਸ਼ਲ ਹੁੰਦਾ। ਸੇਲ 'ਤੇ ਨੇ, ਕਿਉਂਕਿ ਪਹਿਲਾਂ ਇਹ ਸੂਟ ਛੇ ਸੌ, ਸਾਢੇ ਛੇ ਸੌ ਤੱਕ ਵੀ ਆ ਜਾਂਦੇ ਸੀ, ਪਰ ਹੁਣ ਜਿਹੜੇ ਕਿ ਇਹਨਾਂ ਦਾ ਰੇਟ ਪੰਜ ਸੌ ਵੀਹ ਰੁਪਏ ਕਾਫੀ ਟਾਈਮ ਤੋਂ ਚੱਲ ਰਿਹਾ।
ਬਾਕੀ ਤੁਸੀਂ ਕੋਈ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.